ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਮਹਾਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਨੂੰ ਮੁੱਖ ਰੱਖਦੇ ਹੋਏ ਤ੍ਰਿਪੜੀ ਐਸੋਸੀਏਸ਼ਨ ਦੇ ਮੈਂਬਰਾਂ ਦੇ ਵੱਲੋਂ ਅੱਜ ਪਟਿਆਲਾ ਦੇ ਮੋਤੀ ਮਹਿਲ ਵਿਖੇ ਸਾਬਕਾ ਸੰਸਦ ਮੈਂਬਰ ਮਹਾਰਾਣੀ ਪਰਨੀਤ ਕੌਰ ਜੀ ਵੱਲੋਂ ਸ਼ੋਭਾ ਯਾਤਰਾ ਦਾ ਸੱਦਾ ਪੱਤਰ ਦਿੱਤਾ ਗਿਆ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮਹਾਰਾਣੀ ਪਰਨੀਤ ਕੌਰ ਜੀ ਨੇ ਪਟਿਆਲਾ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਵਧਾਈਆਂ ਵੀ ਦਿੱਤੀਆਂ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ। Aone punjabi tv ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।
ਸ਼ਿਵਰਾਤਰੀ ਦਾ ਪਵਿੱਤਰ ਦਿਹਾੜਾ ਛੱਬੀ ਤਰੀਕ ਨੂੰ ਆ ਰਿਹਾ ਹੈ। ਬਹੁਤ ਉਤਸ਼ਾਹ ਸਾਰੇ ਸ਼ਰਧਾਲੂਆਂ ਦਾ, ਔਰ ਚੌਵੀ ਤੋਂ ਤ੍ਰਿਪੜੀ ਦੇ ਵਿੱਚ ਸ਼ੋਭਾ ਯਾਤਰਾ ਸ਼ੁਰੂ ਹੋਏਗੀ। ਇਹਨਾਂ ਨੇ ਉੱਥੇ ਲੇਡੀਜ਼ ਦਾ ਸਨਮਾਨਿਤ ਕਰਨਾ ਹੈ, ਬ੍ਰਹਮ ਕੁਮਾਰੀਜ਼ ਦੀ ਉੱਥੇ ਜਿਹੜੀ ਯਾਤਰਾ ਉਹਨਾਂ ਨੇ ਐਂਟੀ ਡਰੱਗ ਕੱਢੀ ਹੋਈ ਹੈ, ਉਹ ਵੀ ਇਹਨਾਂ ਦਾ ਹਿੱਸਾ ਹੋਊਗੀ। ਤੋ ਜਿਹੜੇ ਸਾਰੇ ਸ਼ੁਭ ਕੰਮ ਹੋਣਗੇ, ਉਹ ਅਸੀਂ ਸ਼ੁਰੂਆਤ ਕਰ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਟੋਨੀ ਜੀ, ਜੋ ਅਮਰੀਕਾ 'ਚ ਨੇ, ਹਰ ਵਕਤ ਇਹ ਸ਼ੁਭ ਕੰਮਾਂ 'ਚ ਆਪਣਾ ਹਿੱਸਾ ਪਾਉਂਦੇ ਨੇ, ਉਹ ਵੀ ਇਸ ਯਾਤਰਾ ਦੇ ਵਿੱਚ ਇੱਕ ਵੱਡਾ ਹਿੱਸਾ ਉਹਨਾਂ ਦਾ ਹੈਗਾ। ਔਰ ਅੱਗੇ ਫਿਰ ਪੱਚੀ ਨੂੰ ਫਿਰ ਤ੍ਰਿਪੜੀ ਦੇ ਵਿੱਚ ਇੱਕ ਫਿਰ ਸ਼ੋਭਾ ਯਾਤਰਾ ਹੈਗੀ ਹੈ। ਤਾਂ ਇਹਦਾ ਦੇਖ ਰਹੇ ਹਾਂ ਕਿ ਕਿੰਨਾ ਜੋਸ਼ ਹੈ ਲੋਕਾਂ 'ਚ ਮਨਾਉਣ ਦੇ ਲਈ, ਔਰ ਛੱਬੀ ਨੂੰ ਇੱਕ ਸ਼ੋਭਾ ਯਾਤਰਾ ਮੇਨ ਜਿਹੜੀ ਪਟਿਆਲਾ ਸ਼ਹਿਰ 'ਚ ਚੱਲਦੀ ਹੈ, ਉਹ ਚੱਲ ਰਹੀ ਹੈ। ਸੋ ਸਾਰਿਆਂ ਨੂੰ ਇਸ ਸ਼ੁਭ ਅਵਸਰ ਦੇ ਉੱਤੇ ਲੱਖ ਲੱਖ ਵਧਾਈ, ਔਰ ਇਸੇ ਤਰ੍ਹਾਂ ਸਾਡੇ ਪਟਿਆਲੇ ਦੇ ਲੋਕ, ਦੇਸ਼ ਦੇ ਲੋਕ ਆਪਣੇ ਤਿਉਹਾਰ ਮਨਾਉਂਦੇ ਹੋਏ, ਵਾਹਿਗੁਰੂ ਪਰਮਾਤਮਾ ਦੀ ਕਿਰਪਾ ਇਹਨਾਂ ਦੇ ਉੱਤੇ ਰਹੇ ਔਰ ਇਹ ਫਲਦੇ ਫੁੱਲਦੇ ਰਹਿਣ।